ਪਾਰਟੀ ਕਨਿਓ ਸਾਡੇ ਸੀਨੀਅਰ ਲੀਡਰ ਸਹਿਬਾਨ ਆਨਯੋਗ ਪ੍ਰਧਾਨ ਮੰਤਰੀ ਜੀ ਦਾ ਸ਼ੋਕ ਸੰਦੇਸ਼ ਵੀ ਇੱਥੇ ਪੜ੍ਹ ਕੇ ਗਏ ਨੇ ਪਾਰਟੀ ਕਨਿਓ ਵੀ ਤੇ ਆਪਣੇ ਨਿੱਜੀ ਤੌਰ ਤੇ ਵੀ ਕਿਉਂਕਿ ਦੋ ਪੀੜੀਆਂ ਦਾ ਸਾਥ ਹੈ ਜਿੰਨਸਾ ਸਾਹ ਦਾ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਜੀ ਦੇ ਨਾਲ ਵੀ ਬਹੁਤ ਲੰਬਾ ਰਾਜਨੀਤਿਕ ਸਫ਼ਰ ਰਿਹਾ ਤੇ ਮੈਨੂੰ ਵੀ ਪਰਮਿੰਦਰ ਜੀ ਨਾਲ ਕੰਮ ਕਰਨ ਦਾ ਬਹੁਤ ਲੰਬਾ ਮੌਕਾ ਮਿਲਿਆ ਅੱਜ ਜਿਸ ਸ਼ਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਆਂ ਸਾਥਿਓ ਮੇਰਾ ਮੰਨ ਹੈ ਰਾਜਨੀਤੀ ਦੇ ਵਿੱਚ ਜਿਹੜਾ ਚਿੱਟੇ ਲੀੜੇ ਪਾ ਲੈਂਦਾ ਹੈ ਉਹਦੇ ਤੇ ਛਿੱਟੇ ਜਰੂਰ ਲੱਗਦੇ ਆ ਹਾਲਾਤ ਆ ਬਣੇ ਹੋਏ ਆ ਵੀ ਲੋਕ ਉਹਦਿਆਂ ਨਾਲ ਉਹਨਾਂ ਦੀ ਇੱਜ਼ਤ ਦਾ ਆਪਣਾ ਦਾਵਾ ਠੋਕਦੇ ਆ ਪਰ ਟੀਨਸਾ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਆਪਣੇ ਕਿਰਦਾਰ ਆਪਣੀ ਕਮਿਟਮੈਂਟ ਕੌਮ ਤੇ ਪੰਥ ਵਾਸਤੇ ਆਪਣੇ ਜਜ਼ਬਾਤਾਂ ਨਾਲ ਉਹਦੇ ਨੂੰ ਇੱਜ਼ਤ ਦਿੱਤੀ ਇਸ ਕਰਕੇ ਅੱਜ ਸਾਰਾ ਇਕੱਠ ਹੈ ਜੁੜਿਆ ਸਾਰਿਆਂ ਨੇ ਆਪਣੀ ਗੱਲ ਰੱਖੀ ਹੈ ਮੈਂ ਗੁਸਤਾਖੀ ਕਰਨ ਲੱਗਿਆ ਮੇਰੇ ਤੋਂ ਪਹਿਲਾਂ ਵੱਡੇ ਵੱਡੇ ਲੀਡਰ ਸਾਹਿਬਾਨ ਬੋਲ ਕੇ ਚਲੇ ਗਏ ਮੇਰਾ ਰੁਤਬਾ ਤਾਂ ਨਹੀਂ ਸੀ ਬਣਦਾ ਜਗ੍ਹਾ ਨਹੀਂ ਬਣਦੀ ਸੀ ਪਰ ਮੇਰਾ ਮੰਨਣਾ ਹੈ ਜੀ ਆਪਾਂ ਇੱਥੇ ਸਾਰੇ ਉਹਨਾਂ ਦੇ ਸ਼ਰਧਾਂਜਲੀ ਵਾਸਤੇ ਇਕੱਠੇ ਹੋਏ ਆ ਤੇ ਸੱਚੀ ਸ਼ਰਧਾਂਜਲੀ ਮੈਂ ਸਮਝਦਾ ਜਿਸ ਸੋਚ ਤੇ ਉਹਨਾਂ ਨੇ ਪਹਿਰਾ ਦਿੱਤਾ ਆਪਣਾ ਸਾਰਾ ਜੀਵਨ ਉਹਨੇ ਗੁਰੂ ਸਾਹਿਬਾਨ ਦੀ ਸੇਵ ਤੇ ਕੌਮ ਤੇ ਪੰਥ ਦੇ ਵਾਸਤੇ ਸਮਰਪਿਤ ਕੀਤਾ ਕੌਮ ਤੇ ਪੰਥ ਦੇ ਮੁੱਦੇ ਉਹਨਾਂ ਵਾਸਤੇ ਸਭ ਤੋਂ ਅੱਗੇ ਸੀਗੇ ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਬਹੁਤ ਵੱਡੇ ਸ਼ਖਸੀਅਤਾਂ ਨੇ 300 ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਥੋੜੇ-ਮੋੜਿਆਂ ਤੇ ਦੱਸੀ ਹੈ ਪਰਮੇਂਦਰ ਜੀ ਪਰ ਇੱਥੇ ਅੱਜ ਜਿਹੜੀਆਂ ਸ਼ਕਤੀਆਂ ਬੈਠੀਆਂ ਮੈਂ ਮਾਫੀ ਚਾਹੂੰਗਾ ਮੇਰੀ ਜਗ੍ਹਾ ਤਾਂ ਨਹੀਂ ਬਣਦੀ ਪਰ ਮੈਂ ਕਹੂੰਗਾ ਅੱਜ ਮਸਲਾ 300 ਸਾਹਿਬ ਦੀ ਅਸਲ ਜਿਹੜੀ ਵਿਰਾਸਤ ਜਿਹੜੇ ਉਹਨਾਂ ਦੀ ਸੋਚ ਸੀਗੀ ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ ਗੁਰੂਆਂ ਦਾ ਵਿਰਸਾ ਹੈ ਸਾਡਾ ਪੰਜਾਬ ਅੱਜ ਮਸਲਾ ਉਹਦੀ ਵਿਰਾਸਤ ਦਾ ਸਾਬ ਅੱਜ ਸਾਰੀ ਵੱਖ-ਵੱਖ ਜਿਹੜੇ ਪੰਜਾਬ ਪੱਖੀ ਐ ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰੱਖ ਕਰਨ ਵਾਸਤੇ ਜਿਨ੍ਹਾਂ ਦੇ ਜਿੱਤੇ ਜਜ਼ਬਾ ਸਾਰੇ ਬੈਠੇ ਐ ਮੈਂ ਅਪੀਲ ਕਰੂੰਗਾ ਹੱਥ ਜੋੜ ਕੇ ਇੱਕ ਮਜ਼ਬੂਤ ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ ਕੱਲੇ ਪੰਥ ਦੀ ਲੋੜ ਨਹੀਂ ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ ਤੇ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਆਪਣਾ ਹੋਮਾਂ ਸਾਰੇ ਆਪਣੇ ਵਿਖਰੇਵੇਂ ਸਾਰੇ ਆਪਣੇ ਮਤਭੂ ਇਹ ਦੇ ਇੱਕ ਪਾਸੇ ਛੱਡ ਕੇ ਇੱਕ ਛਿਟੋ ਕੇ ਸਵਰਾਸਤ ਨੂੰ ਸਾਹਮਣ ਲੋ ਨਹੀਂ ਮੈਂ ਸਮਝਾਵਾਂਗਾ ਸਾਹਿਬ ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਐਂਤਕਾਲ ਕੋਈ ਹੋਰ ਆਪਣੇ ਨਾਮ ਚੜਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ